ਉੱਥੇ ਰਸ਼ ਸੀਗਾ।
ਚਲੋ ਕੈਮਰਾ ਫੋਕਸ।
Okay, best of luck.
ਏਦਾਂ ਖਿੱਚੋ ਭਾਈ, ਏਦਾਂ ਕਰਕੇ।
ਸਿੱਧੀ ਗੱਲ ਕਰਨੀ। ਠੀਕ ਹੈ ਜੀ।
ਰੁਕ ਜਾ, ਕੱਲੇ ਕੱਲੇ। ਓ ਵਾਹਿਗੁਰੂ। ਯਾਰ ਕਿ ਅਜੇ ਠੰਡ ਨਹੀਂ ਆਉਣ ਡਈ ਇੰਨੀ।
ਹਾਂਜੀ।
ਹੈਂ?
ਠੰਡ ਥੋੜੀ ਹੈ।
ਵੇਖਿਆ ਬੱਬੇ ਦਾ ਵਿਆਹ ਭਾਜੀ, ਰਾਤੀ ਵਲੌਗ ਦਾ ਪੜ੍ਹਿਆ। ਅੱਧਾ ਕੁ ਰੋਇਆ ਮੈਂ ਕਿ ਇਹ ਕੀ ਹੋ ਗਿਆ।
ਨਹੀਂ, ਪਤਾ ਨਹੀਂ ਤੈਨੂੰ ਪਤਾ ਨਹੀਂ ਲੱਗਾ ਵੀ ਸੱਚੀ ਆ।
ਹੈਂ, ਮੈਂ ਤਾਂ ਭਾਜੀ ਵਲੌਗ ਵੇਖਿਆ, ਮੈਂ ਡੱਬੇ ਵੰਡੇ ਆ ਤੇ।
ਤੇ ਡੱਬੇ ਤੈਨੂੰ ਦਿੱਤਾ ਨਹੀਂ ਰਾਤੀ?
ਡੱਬਾ ਮਿਲਿਆ ਭਾਜੀ ਘਰੇ, ਬਾਅਦ 'ਚ ਮੈਂ ਖਾਧਾ।
ਹਾਂ। ਨਾਲੇ ਰੋਇਆ?
ਹੈਂ, ਆਹੋ, ਨਾਲ ਰੋਇਆ ਥੋੜਾ ਜਿਹਾ, ਮੈਂ ਕਿਹਾ ਰੱਬਾ।
ਨਹੀਂ ਯਾਰ, ਏਦਾਂ ਨਾ।
ਕੀ ਕੀਤਾ ਈ ਰੱਬਾ?
ਨਾ ਕਰ ਮੇਰਾ ਵੀਰ ਏਦਾਂ।
ਨਹੀਂ, ਚਾਅ ਨਾਲ ਭਾਜੀ, ਮੈਂ ਕੀ ਕੀਤਾ?
ਅੱਛਾ, ਚਾਅ ਨਾਲ ਰੋਇਆ। ਠੀਕ ਹੈ, ਠੀਕ ਹੈ। ਖੁਸ਼ੀ ਨਾਲ।
ਇੰਨਾ ਖੁਸ਼ ਭਾਜੀ ਮੈਂ।
ਵਧੀਆ, ਵਧੀਆ।
ਬਸ। ਪੰਜ ਛੇ ਜਵਾਕ ਦੇਣੇ ਮਹਾਰਾਜ ਨੇ ਉਹਨੂੰ। ਇਹਦੇ ਪਿੱਛੋਂ ਨਾ ਪਾਸ ਹੋਣ ਗਿਫਟੀ ਨਾਲ ਹੀ। ਭਰਾ ਸੱਚੀ ਚਾਰ ਪੰਜ ਜਵਾਕ ਨਾਲ ਹੀ। ਇਹਨਾਂ ਨੂੰ ਟੈਨਸ਼ਨ ਨਾ ਹੋਊਗੀ।
ਚੰਗਾ, ਕਿਉਂਕਿ ਭਲੇ ਭਲਾਤੇ ਮਿਲ ਜਾਣ, ਵਧੀਆ।
ਬੱਬਾ ਜੀ ਕਿੱਥੇ? ਬੱਬਾ, ਬੱਬਾ।
ਬੱਬੇ ਦਾ ਵਿਆਹ ਪਾਤਸ਼ਾਹ ਉਹ।
ਗੋਪੀ ਭਾਜੀ। ਯਾਰ ਉਹਨੂੰ ਵਿਚਾਰੇ ਦੇ, ਚਲੋ ਤਾਂ ਵਧੀਆ ਕੀਤਾ ਤੁਸੀਂ।
ਪ੍ਰਭ ਸੰਧੂ ਅੱਜ, ਸੰਧੂ ਸਾਹਿਬ ਅੱਜ, ਸੰਧੂ ਸਾਹਿਬ ਬਿਜੀ ਬੜੇ ਨਾ ਵਿਆਹ ਤੇ, ਹੁਣ ਵਿਆਹ ਦੀ ਸ਼ਾਪਿੰਗ ਸ਼ੂਪਿੰਗ ਕਰੂਗਾ ਸਾਰਾ ਕੁਝ। ਕੰਜਰ ਕਾਰਡ ਵੀ ਵੰਡਣ ਆਇਆ, ਕਾਰਡ ਵੀ ਆਪਾਂ ਨੂੰ ਵੰਡਣ ਘਲਾਏ ਆ। ਹੈਂ? ਬਿਜੀ ਜ਼ਿਆਦਾ ਹੋ ਗਿਆ ਪੰਜਾਂ ਸੱਤਾਂ ਦਿਨਾਂ ਦੇ ਵਿੱਚ ਤੇ ਕੰਡ ਮਾਰਿਆ ਕੰਮ। ਕਹਿੰਦਾ ਕਾਰਡ ਨਹੀਂ ਦਿੱਤੇ ਜਾਣੇ ਬਸ ਹੁਣ ਨਾ। ਪਲੇਅਰਾਂ ਦੇ ਹੱਕ 'ਚ ਕਮੈਂਟਰ ਬੋਲੇ ਹੋਣ ਕਦੀ ਵੀ ਚਲੋ ਲੇਟ ਪਲੇਟ, ਯਾਰ ਕੱਲੇ ਦੀ ਗੇਮ ਹੋਵੇ ਨਾ, ਪਲੇਅਰ ਕੱਲਾ ਟਾਈਮ ਨਾਲ ਪਹੁੰਚ ਜੇ। ਬਸ। ਟੀਮ ਵਰਕ ਆ, ਜੇ ਇੱਕ ਪਲੇਅਰ ਹੀ ਲੇਟ ਹੋ ਗਿਆ, ਸਾਰੀ ਟੀਮ ਲੇਟ ਹੋ ਗਈ, ਹੈ ਨਾ? ਦੋ ਲੇਟ ਹੋ ਗਏ, ਸਾਰੀ ਟੀਮ। ਕਦੀ ਕਮੈਂਟਰੀ ਵਾਲਿਆਂ ਨੇ ਪਲੇਅਰਾਂ ਦੇ ਹੱਕ 'ਚ ਗੱਲ ਨਹੀਂ ਕੀਤੀ, ਇਹਨਾਂ ਨੂੰ ਕਮੇਟੀ ਦੀ ਹੱਕ 'ਚ ਹੀ ਗੱਲ ਕਰਨੀ ਆ। ਜੋ ਕਮੇਟੀ ਕਹਿ ਤਾ, ਹੈਂਡਲ ਨਹੀਂ ਕਰਨਾ ਆਉਂਦਾ ਇਹਨਾਂ ਨੂੰ। ਵੀ ਇੱਕ ਹੁੰਦਾ ਨਾ ਕਿ ਪਲੇਅਰਾਂ ਦਾ ਵੀ ਹੈਂਡਲ ਕਰਨ ਸਾਰਾ ਕੁਝ, ਮੈਨੇਜਮੈਂਟ ਹੁੰਦੀ ਹੈ ਜਿੱਦਾਂ ਮਰਜ਼ੀ ਹੈ ਨਾ, ਉਹ ਚੀਜ਼ ਨਹੀਂ ਨਾ ਹੈਗੀ। ਵੇਖ, ਹਰ ਕਿਸੇ ਨੂੰ ਚਲੋ ਟਾਈਮ ਤੇ ਆਉਣਾ ਚਾਹੀਦਾ ਪਲੇਅਰਾਂ ਸਾਰਿਆਂ ਨੂੰ, ਮੈਂ ਮੰਨਦਾ। ਹੁਣ ਗੱਲ ਸੁਣ, ਆਪਾਂ ਕਦੋਂ ਦੇ ਆਏ ਆ, ਹਨਾ, ਆਪਾਂ ਕਿੰਨਾ ਟਾਈਮ ਹੋ ਗਿਆ ਆਏ ਨੂੰ। ਹੁਣ ਜੇ ਆਪਾਂ ਇਕੱਲੇ ਥੋੜੀ ਜਾਵਾਂਗੇ, ਸਾਰੇ ਪਲੇਅਰ ਜਾਣਗੇ ਤੇ ਮੈਂ ਜਾਊਂਗਾ। ਹਾਂਜੀ। ਤੇ ਉਹ ਅਸਰ ਇੱਕ ਇਕੱਲੇ ਤੇ ਬੋਲੀ ਜਾਣਾ ਜਾਂ ਇਦਾਂ ਕਰੀ ਜਾਣਾ, ਹਨਾ, ਇਹ ਚੀਜ਼ ਹੁਣ ਆਪਾਂ ਕੀ ਸਮਝਾ ਸਕਦੇ ਆ, ਪਰ ਹੈਂਡਲ ਕਰਨਾ ਚਾਹੀਦਾ ਵਾ ਸਾਰੀ ਟੀਮ, ਦੂਜੇ ਕਮੈਂਟਰੀ ਵਾਲੇ ਨੂੰ ਵੀ ਆਹ ਫੜੀ, ਆਹ ਬੈਗ ਵਾਲਾ, ਵੀ ਆਹ ਚੀਜ਼ ਏਦਾਂ ਵਿੱਚੋਂ ਡਿੱਗ ਨਾ ਪਵੇ।
ਕਬੱਡੀ ਟੂਰਨਾਮੈਂਟ ਆ, ਨਾਮ ਪਿੰਡ ਦੋਨੇਵਾਲ, ਜ਼ਿਲ੍ਹਾ ਜਲੰਧਰ ਦੀ ਧਰਤੀ ਹੈ।
Gopi Frandipur ਦੇ ਨਾਂ ਤੇ। ਇਹ ਬਾਊ ਸੰਮੀ ਯੂਕੇ ਵੱਲੋਂ ਟੀਮ ਸਪਾਂਸਰ ਕੀਤੀ ਗਈ, Gopi Frandipur. ਧੰਨਵਾਦ ਜੀ ਬਹੁਤ ਬਹੁਤ। ਹਾਂਜੀ ਮਿੱਠਾ ਜੀ।
Ground to over to ground.
ਬੋਲੇ ਸੋ ਨਿਹਾਲ। ਭਾਈ ਥੱਲੋਂ ਲੈ ਕੇ ਮਿੱਟੀ ਲਾ ਦਿਓ ਨਾਲ। ਹਾਂਜੀ ਹਾਂਜੀ, ਲਾਉਂਦੇ ਭਾਜੀ। ਥੱਲੇ ਸਾਰਾ ਹੋ ਗਿਆ।
ਇਹ ਗੁੜ੍ਹਤੀ ਦੀ ਰਸਮ Frandipuria Gopi kabaddi ਦੇ ਵਿੱਚ ਹਿਮਾਲਿਆ ਪਰਬਤ ਦਾ ਖਿਤਾਬ ਮਿਲਿਆ ਹੈ। ਦੁਨੀਆ ਦਾ ਸੁਪਰਸਟਾਰ ਖਿਡਾਰੀ ਤੇ ਹਰ ਕਿਸੇ ਦੀ ਇੱਛਾ ਹੁੰਦੀ ਹੈ ਵੀ ਜਦੋਂ ਸਾਡਾ ਬੱਚਾ ਵੱਡਾ ਹੋਵੇ ਤੇ ਉਹ ਦੁਨੀਆ ਦੇ ਵਿੱਚ ਨਾਮ ਕਮਾਵੇ। ਸੋ ਇਸ ਬੱਚੇ ਨੂੰ ਗੁੜ੍ਹਤੀ ਦਿੱਤੀ ਜਾ ਰਹੀ ਹੈ। Frandipuria Gopi ਦੁਨੀਆ ਦਾ ਮਹਾਨ।
ਹੁਣ ਮੇਰੀ ਗੱਲ ਸੁਣ, ਇੱਕ ਦੋ ਮੈਂ ਜੱਫਾ ਮੈਂ ਆਪਦਾ ਬਣਾਉਣਾ, ਜੇ ਮੈਨੂੰ ਟੀਮ ਨਾਲ ਜਿੱਤਣਾ ਹੋਵੇ ਤੇ ਮੈਂ ਆਪਦਾ ਵੀ ਪਾ ਲਾਂ। ਸਾਲੇ ਟੀਮ ਜਿੱਤੋ, ਮੈਨੂੰ ਜਿਤਾਉਣ ਨਾ ਕਿ ਮੇਰੀ ਟੀਮ ਜਿੱਤੇ। ਤੂੰ ਪਾ ਲਿਆ, ਉਹਨੇ ਪਾ ਲਿਆ, ਮੈਂ ਪਾ ਲਿਆ, ਇੱਕ ਗੱਲ। ਹੁਣ ਇਹ ਕੰਮ ਕੰਜਰ ਟੱਚ ਨਹੀਂ ਬਚਾਉਂਦਾ। ਉਹ ਹੁਣ ਵੇਖ ਸਾਲਾ ਇੱਧਰ ਮੈਨੂੰ ਨੱਪ ਲਿਆ, ਇੱਧਰ ਮੈਨੂੰ। ਸਾਲਿਓ ਜਿਹੜੀ ਤੁਹਾਡੀ ਉਮਰ ਆ, ਤੁਹਾਡੀ ਉਮਰ ਤੇ ਇੱਕਦਮ ਗਾੜੀ ਹੋਣ ਵਾਲੀ ਆ। ਭਾਜੋ ਇੱਕਦਮ ਗਾੜੀ ਹੋਇਆ, ਗਾੜੀ ਖਲੋ ਜਾ ਕੇ। ਵੇਟ ਕਰਦੇ ਰਹਿੰਦੇ ਆ ਵੀ ਜਦੋਂ ਅਸੀਂ ਐ ਨੂੰ ਭਲਵਾਨ ਮੁੜਿਆ, ਰੇਡਰ ਦਾ ਧਿਆਨ ਵੀ ਇੱਧਰ ਨੂੰ ਹੈ, ਬਸ ਸਾਨੂੰ ਲੱਕ 'ਚ ਧੱਕਾ ਮਾਰਨਾ ਪਵੇ ਇਕੱਲਾ।
ਹਾਂਜੀ। ਇਹਨਾਂ ਨੂੰ ਅੱਗੇ
ਹੁਣ ਤੂੰ ਦਿਮਾਗ ਰੱਖ, ਦਿਮਾਗ ਜੇ ਤੇਰਾ ਦਿਮਾਗ ਹੋਵੇ ਨਾ, ਵੇਖ ਤੂੰ ਜਿੰਨੇ ਮਰਜ਼ੀ ਜੱਫੇ ਪਾ ਲੈ ਤੇ ਥੋੜਾ ਦਿਮਾਗ ਨੂੰ ਸ਼ਾਰਪ ਕਰ। ਐਦਾਂ ਖਲੋ ਗਿਆ ਨਾ ਮੈਂ, ਰੇਡਰ ਨੂੰ ਵੇਖ, ਰੇਡਰ ਦੀ ਰੀਚ ਵੇਖ, ਐਦਾਂ ਐ ਰੇਡਰ ਆਉਂਦਾ, ਰੇਡਰ ਦੀ ਰੀਚ ਵੇਖ ਵੀ ਇੱਕ ਗਿਆ ਉਧਰ ਨੂੰ, ਇੱਕ ਮੇਰੇ ਵੱਲ ਨੂੰ ਗਿਆ, ਜਦੋਂ ਉਧਰੋਂ ਆਇਆ ਬਸ ਆ ਗਿਆ। ਇੱਕ ਪੈਰ ਵੇਖ ਰੇਡਰ ਆ, ਜਿਹੜਾ ਆਹ ਪੈਰ ਜਦੋਂ ਸਿੱਧੇ ਪੈਰ ਰੱਖਦਾ ਨਾ ਰੇਡਰ, ਰੇਡਰ ਪਹਿਲਾਂ ਪੈਰ ਐ ਕਰੂਗਾ। ਜਦੋਂ ਰੇਡਰ ਨੇ ਪੈਰ ਐ ਕਰਤਾ ਗਿਆ, ਉਦੋਂ ਚੁੱਕ ਦੇ। ਹਮੇਸ਼ਾ ਹਮੇਸ਼ਾ ਰੇਡਰ ਐ ਜਦੋਂ ਰੇਡ ਪਾਉਂਦਾ ਐ ਐ ਐ ਕਰਨਾ, ਰੇਡਰ ਨੇ ਟੱਚ ਮਾਰਨ ਲੱਗਾ ਐ ਹੋਣਾ ਪੈਰ, ਐਦਾਂ ਐ ਹੋ ਗਿਆ ਪੈਰ, ਐ ਟੱਚ ਥੋੜੀ ਮਾਰ ਦੂਗਾ। ਇੱਧਰ ਗਿਆ, ਐ ਗਿਆ, ਐ ਗਿਆ। ਪਹਿਲਾਂ ਉਹਨੇ ਘੇਰੀ ਬੰਨਣੀ, ਬੰਨ ਲਈ, ਫਿਰ ਉਹਨੇ ਐ ਨੂੰ ਜਾਣਾ, ਫਿਰ ਉਹਨੇ ਐ ਨੂੰ। ਜਦੋਂ ਇੱਧਰ ਨੂੰ ਜਾ ਕੇ ਫਿਰ ਨੋਟ ਕਰ ਇਸ ਲੱਤ ਦਾ ਕਿ ਇਹ ਲੱਤ ਕਦੋਂ ਐ ਰੋਕ ਕਰਦਾ। ਜਦੋਂ ਲੱਤ ਕਰਤੀ, ਤੂੰ ਉਹਦਾ ਟੱਚ ਦੀ ਵੇਟ ਨਹੀਂ ਕਰਨੀ। ਉਹਨੇ ਲੱਤ ਕਰਤੀ, ਉਹਨੇ ਟੱਚ ਮਾਰਨਾ ਹੀ ਹੈ। ਉਧਰ ਉਹਨੇ ਲੱਤ ਟੱਚ ਮਾਰਨਾ, ਉਦੋਂ ਤੂੰ ਫੜ ਲੈਣਾ। ਆਹ ਆਈ ਕਬੱਡੀ।
ਨੰਬਰ ਦੇ ਸਕਦੇ।
ਮਿਹਨਤ ਜਿੰਨੀ ਝੂਠ ਮਾਰਦਾ ਉਹ ਉਹਦੇ 'ਚ ਨਾ, ਜਿਸ ਤਰ੍ਹਾਂ ਕਈ ਵਾਰ ਮੈਂ ਚੀਜ਼ਾਂ ਨੋਟ ਕਰਦਾ ਹੁੰਦਾ ਕਿ ਜਿਹੜਾ ਪੁੱਤ ਹੁੰਦਾ ਨਾ, ਜਿਸ ਤਰ੍ਹਾਂ ਕਹਿੰਦੇ ਨੇ ਹੁੰਦੇ ਪਿਤਾ ਭਰਪੂਰ, ਤੇ ਘੋੜੇ ਤੇ ਬੱਚਾ ਜਾਂਦਾ ਥੋੜਾ ਨਹੀਂ ਤੇ ਬਹੁਤਾ ਬਹੁਤਾ ਵੀ ਥੋੜਾ ਵੀ ਨਹੀਂ ਜਾਂਦਾ ਤੇ ਹੈਗਾ ਹੀ ਨਾ ਪਿਓ ਤੇ, ਜੇ ਘੋੜਾ ਹੋਵੇ ਉਹ ਘੋੜਾ ਬੱਚਾ ਜਾਊਗਾ।
ਤੇ ਉਹ ਜਿਹੜੀਆਂ ਮੇਰੀਆਂ ਚੀਜ਼ਾਂ ਆਈਆਂ ਕਈ ਵਾਰ ਮੈਂ ਵੇਖਣਾ ਨਾ, ਆਪਣਾ ਆਪ ਵੇਖਣਾ, ਉਹ ਹੈਗੀਆਂ। ਹਰ ਕਿਸੇ, ਮੈਂ ਇਕੱਲੇ ਦਾ ਮੇਰਾ ਨਹੀਂ ਆ, ਹਰ ਕਿਸੇ ਦਾ ਪੁੱਤ ਹੋਊਗਾ, ਉਹਨੂੰ ਬਚਪਨ 'ਚ ਆਪਦੀਆਂ ਗੱਲਾਂ ਉਹਦੇ ਪੁੱਤ 'ਚੋਂ ਦੀਂਦੀਆਂ ਹੋਣਗੀਆਂ ਵੀ ਇਹ ਕੁਝ ਮੈਂ ਵੀ ਕਰਦਾ ਰਿਹਾ ਤੇ ਇਹ ਅੱਜ ਇਹ ਕਰਨ ਦਿਆ। ਉਹ ਚੀਜ਼ ਚੇਤੇ ਆਉਂਦੀ ਆ, ਰਿਪੀਟ ਹੁੰਦੀ ਦੁਬਾਰਾ ਦੁਬਾਰਾ, ਉਹ ਦਿਮਾਗ 'ਚ ਆਉਂਦੀ ਹੈ। ਜਿਹੜਾ ਅਸਲ 'ਚ ਹੌਸਲਾ ਹੁੰਦਾ ਨਾ ਕਿਸੇ ਬੰਦੇ ਦੇ ਅੰਦਰ, ਹੁਣ ਜਿਸ ਤਰ੍ਹਾਂ ਤੂੰ ਆ, ਤੁਹਾਨੂੰ ਮੈਂ ਇੱਕੋ ਚੀਜ਼ ਕਹਿੰਦਾ ਹੁੰਦਾ, ਪੁੱਤ ਮਿਹਨਤ ਕਰਿਆ ਕਰੋ। ਜਿਹੜੀ ਮਿਹਨਤ ਆ ਨਾ, ਮਿਹਨਤ ਨੇ ਰੰਗ ਕੀ ਲਿਆਉਣਾ, ਇਹ ਤਪੱਸਿਆ ਵਾ। ਜਿੰਨਾ ਤੁਸੀਂ ਖਪੋਗੇ ਤੇ ਉਹ ਵੇਂਹਦਾ ਹੀ ਆ। ਹੁਣ ਮੇਰੀ ਗੱਲ ਸੁਣ, ਸਾਰੇ ਬੰਨੇ ਘੁੰਮ ਘੁਮਾ ਕੇ ਆਪਾਂ ਇੱਥੇ ਕਿਉਂ ਬਹਿਣਾ ਸੀ? ਇਹ ਵਿਧ ਬਾਨੀ, ਆਪਾਂ ਇੱਥੇ ਹੀ ਬਹਿਣਾ ਸੀ। ਇਹਨੇ ਵੀਰ ਨੇ ਕਿਉਂ ਆਪਣੇ ਨੇ ਬਹਿਣਾ ਸੀ? ਵਿਧ ਬਾਨੀ ਆਪਾਂ ਤਿੰਨਾਂ ਨੇ। ਜੋ ਵੀ ਕਰਦਾ ਨਾ ਪਰਮਾਤਮਾ ਕਰਦਾ।
ਦੇਖ ਲੈ, ਵੀਰਵਾਰ ਆਉਣਾ ਸੀ ਮਿਲਣ।
ਉਹਦੇ ਤੋਂ ਬਗੈਰ ਆਪਾਂ ਨਾ ਸਾਹ ਲੈ ਸਕਦੇ ਹਾਂ, ਨਾ ਗੱਲ ਕਰ ਸਕਦੇ, ਕੁਝ ਨਹੀਂ ਕਰ ਸਕਦੇ। ਉਹਦਾ ਕਹਿਣਾ ਹੋਵੇ ਤੇ ਆਪਾਂ ਘੁੱਟ ਭਰਨੀ ਅੰਦਰ ਜਾਣੀ, ਨਹੀਂ ਤੇ ਨਹੀਂ ਜਾਣੀ। ਉਹ ਪਰਮਾਤਮਾ ਵਾ ਸਭ ਤੋਂ ਵੱਡਾ, ਉਹ ਪਰਮੇਸ਼ਰ ਆ, ਹਨਾ, ਉਹਦੇ ਤੋਂ ਉੱਤੇ ਕੁਝ ਨਹੀਂ ਹੈਗਾ। ਤੇ ਜਦੋਂ ਤੁਸੀਂ ਮਿਹਨਤ ਕਰਦੇ ਜੇ ਨਾ, ਉਹ ਰੱਬ ਵੇਂਹਦਾ ਉੱਤੇ ਕਿ ਕਿੰਨਾ ਖਪਦਾ ਬੰਦਾ, ਕੀ ਕਰਦਾ ਕੀ ਨਹੀਂ ਕਰਦਾ। ਉਹਨੇ ਫਿਰ ਫਲ ਦੇਣਾ ਹੀ ਆ, ਫਲ ਉਸ ਹਿਸਾਬ ਨਾਲ ਹੀ ਮਿਲਣਾ। ਹੁਣ ਕਿਸਾਨ ਹੈ ਇੱਕ, ਪੈਲੀ ਬੀਜਦਾ, ਸਾਰਾ ਕੁਝ ਕਰਦਾ, ਇੱਕ ਜਾ ਕੇ ਉਦਾਂ ਹੀ ਸੁੱਟ ਆਉਂਦਾ ਫਸਲ, ਫਸਲ ਤੇ ਉਹਦੀ ਹੋਣੀ ਨਾ ਜਿਹੜਾ ਮਰਨ ਦਿਆ ਜਾ ਕੇ ਵਿੱਚ। ਤੇ ਜਿਹਨੇ ਵੇਖਿਆ ਹੀ ਨਹੀਂ ਜਾ ਕੇ, ਉਹ ਕਵੇ ਮੈਂ ਉਹਦੇ ਜਿੰਨੀ ਕੱਢ ਲਾਂ, ਉਹ ਥੋੜੀ ਕੱਢ ਲੂਗਾ। ਜਿਹੜਾ ਮਿਹਨਤ ਜ਼ਿਆਦਾ ਕਰੂਗਾ ਉਹ ਕੱਢੂਗਾ। ਮੈਂ ਖੇਡਦਾ ਪੱਤੋ ਹੀਰਾ ਸਿੰਘ ਚ।
ਅੱਛਾ ਭਾਈ।
ਪੱਤੋ ਹੀਰਾ ਸਿੰਘ ਚ ਜਦੋਂ ਖੇਡਦਾ ਤੇ ਉਦੋਂ ਸਾਡੀ ਟੀਮ ਬਾਹਲੀ ਤਗੜੀ ਹੁੰਦੀ।
ਅੱਛਾ ਭਾਈ।
ਉਦੋਂ ਭੈਣ ਚੋਦ ਜੇ ਕਿਤੇ ਮੈਨੂੰ ਖੇਡਣ ਦਿੰਦੇ ਨਾ ਉਦੋਂ, ਉਦੋਂ ਜਿਹੜਾ ਇੱਕ ਰਾ ਬੰਦਾ ਨਿਕਲਦਾ ਨਾ ਤਕੜਾ ਹੁੰਦਾ, ਫੇਰ ਉਹ ਤੋਂ ਜ਼ਿਆਦਾ ਵੀ ਹੋ ਜਾਣਾ।
ਹਾਂਜੀ। ਹਾਂਜੀ।
ਉਦੋਂ ਜਦੋਂ ਮੈਂ ਪੰਜ ਕੁ ਕੱਪ ਖੇਡੇ ਤੇ ਪੰਜ ਛੇ ਕੱਪ ਖੇਡੇ ਤੇ ਮੈਂ ਸਾਰਿਆਂ ਦਾ ਬੈਸਟ ਹਾਂ ਉਦੋਂ। ਤੇ ਉਦੋਂ ਫਿਰ ਚੱਕਰ ਇਦਾਂ ਪੈ ਗਿਆ ਕਿ ਉਦੋਂ ਬੈਨ ਕਰਤਾ ਇਹਨਾਂ ਨੇ ਸਾਰੀ ਟੀਮ ਵੀ ਇਹ ਕਹਿੰਦੇ ਵੀ ਭਲਵਾਨ ਦੇ ਟੈਸਟ ਕਰੋ ਇਹਨੂੰ ਇਦਾਂ ਸਟੀਰੋਇਡ। ਮੈਂ ਭੈਣ ਚੋ ਕੱਲਾ ਕਰਦਾ ਸੀ ਵੀ ਦੀਂਦਾ ਕੱਲਾ ਹਾਂ, ਐਕਸਟਰਾ
ਸਹੀ ਗੱਲ ਭਾਈ।
ਉਹੀ ਗੱਲ, ਉਹ ਗੱਲ ਕਰ ਤਗੜਾ ਜਦੋਂ ਬੰਦਾ ਹੋ ਜਾਂਦਾ।
ਜ਼ਿਆਦਾ ਮਹਾਰਾਜ ਨੇ ਵੀ ਤਕੜਾ ਜ਼ਿਆਦਾ ਪਰਮੇਸ਼ਰ ਵੱਲੋਂ ਹੀ। ਤੇ ਉਹ ਭੈਣ ਚੋਦ ਮੈਨੂੰ ਕਹਿੰਦੇ ਵੀ ਇਹਨੂੰ ਕਰੋ, ਇਹ ਟੈਸਟ ਕਰੋ ਇਦਾਂ ਇਦਾਂ।
ਸਹੀ ਗੱਲ ਭਾਈ।
ਤੇ ਸਾਡਾ ਕੋਚ ਹੁੰਦਾ ਸੀ ਸਾਧੂ ਸਿੰਘ ਬਰਾੜ ਤੇ ਪੱਤੋ ਹੀਰ ਸਿੰਘ ਦਾ, ਉਹ ਕਹਿੰਦਾ ਵੀ ਨਹੀਂ ਇਹ ਨਹੀਂ, ਜੇ ਤੁਸੀਂ ਇਦਾਂ ਕਰਦੇ ਹੋ, ਫੈਡਰੇਸ਼ਨ ਨਾਲ ਲੜ ਪਿਆ ਵੀ ਜੇ ਤੁਸੀਂ ਇਦਾਂ ਕਰਦੇ ਟੀਮ ਨਹੀਂ ਖਿਡਾਉਣੀ।
ਹਾਂਜੀ ਹਾਂਜੀ।
ਉਹਨਾਂ ਟੀਮ ਨਹੀਂ ਖਿਡਾਈ। ਉਹ ਜਦੋਂ ਟੀਮ ਨਹੀਂ ਖਿਡਾਈ, ਮੁੜ ਕੇ ਚੱਕਰ ਜਿਹਾ ਪੈ ਗਿਆ ਇਦਾਂ ਹੀ ਟੈਸਟਾਂ ਟੁਸਟਾਂ ਦਾ ਬੁੰਡ ਪੰਗਾ ਜਿਹਾ, ਉਦੋਂ ਹੋਰ ਹੀ ਭੈਣ ਚੋਦ ਨਾ ਵੀ ਥੋੜਾ ਜਿਹਾ ਨਾ ਉਹ ਫਿਰ ਕਹਿੰਦੇ ਵੀ ਜਦੋਂ ਬੰਦਾ ਪੀਕ ਤੇ ਹੋਵੇ ਐ ਪੂਰਾ, ਉਹਦਾ ਹੌਸਲਾ ਜਿਹਾ ਟੁੱਟ ਜਾਂਦਾ ਬੰਦੇ ਦਾ।
ਅੱਛਾ ਭਾਈ। ਹਾਂਜੀ। ਹਾਂਜੀ।
ਮੁੜ ਕੇ ਫਿਰ ਹੌਸਲਾ ਜਿਹਾ ਟੁੱਟ ਗਿਆ ਮੇਰਾ, ਮੈਂ ਉੱਧਰ ਜਾਣਾ ਨਾ ਖੇਡਣ, ਤੇ ਮਾਝੇ 'ਚ ਸਿਆਲ 'ਚ ਮੈਚ ਨਹੀਂ ਹੁੰਦੇ, ਤੇ ਉਹ
ਤੁਸੀਂ ਸਾਰੇ ਇਕੱਠੇ ਖੇਡੇ ਸੀ?
ਹਾਂਜੀ ਹਾਂਜੀ।
ਮੈਂ ਬਹਿ ਗਿਆ ਘਰੇ ਹੀ ਫਿਰ ਇੱਕ ਹਿਸਾਬ ਦਾ, ਤੇ ਉਹ ਮੇਰਾ ਜਿਸ ਤਰ੍ਹਾਂ ਮਨ ਹੀ ਟੁੱਟ ਗਿਆ। ਮੁੜ ਕੇ ਮੈਂ ਡਾਊਨ ਹੋ ਗਿਆ ਵਾਹਵਾ ਇੱਕ ਵਾਰ, ਫੇਰ ਵਿੱਚੋਂ ਫੇਰ ਮਿਹਨਤ ਮੁਹਨਤ ਲਾਈ, ਫੇਰ ਗਿਆ ਕੈਨੇਡਾ 'ਚ, ਫੇਰ ਸਹੀ ਰਿਹਾ।
ਅੱਛਾ ਜੀ। ਨਹੀਂ, ਕੈਨੇਡਾ ਦੇ
ਹਾਂ, ਹੁਣ ਉਹ ਚੀਜ਼ ਹੀ ਨਾ ਜਿਹੜੀ ਉਦੋਂ ਨਾ ਕਰਦੇ।
ਸਾਰੀ ਇਕੱਠੇ ਖੇਡੇ ਹੋ।
ਮੈਂ ਅੱਗੇ ਇਹੋ ਗੱਲ ਕਹਿਣਾ ਨਾ, ਜਿਹੜੇ ਹੁਣ ਜੰਮੇ ਉਹ ਤੇ ਬਾਹਲੇ ਲੱਕੀ ਆ, ਬਾਹਲੇ ਲੱਕੀ ਬੰਦੇ ਯਾਰ।
ਉਹ ਝੱਟ ਭਾਜੀ ਸੋਸ਼ਲ ਮੀਡੀਆ ਨਾ, ਸੋਸ਼ਲ ਮੀਡੀਆ ਕਰਕੇ ਬਹੁਤ ਛੇਤੀ
ਮੈਂ ਸਾਰਿਆਂ ਬੇਨਤੀ ਕਰਦਾ ਉਹਨਾਂ ਨਵਿਆਂ ਪਲੇਅਰਾਂ ਅਗਾੜੀ, ਮੌਕਾ ਜੇ ਸਾਂਭੋ ਇਹਨੂੰ, ਸਾਂਭੋ, ਮਿਹਨਤ ਕਰੋ, ਚੰਗੀ ਖੁਰਾਕ ਖਾਓ, ਟਾਈਮ ਨਾਲ ਉੱਠੋ, ਟਾਈਮ ਨਾਲ ਸੌਂ, ਟਾਈਮ ਟੇਬਲ ਬਣਾਓ।
ਸਾਂਭੋ।
ਜਿਹੜੇ ਪਲੇਅਰ ਦਾ ਟਾਈਮ ਟੇਬਲ ਨਹੀਂ ਹੈਗਾ ਨਾ, ਉਹ ਤਾਂ ਕਦੀ ਤਕੜਾ ਨਹੀਂ ਹੋ ਸਕਦਾ। ਹੁਣ ਵੇਖ, ਇੱਕ ਪਲੇਅਰ ਰਾਤ ਨੂੰ 9 ਵਜੇ ਸੌਂਦੇ ਆ, 9 ਵਜੇ ਸੌਂ ਗਿਆ, ਰੋਟੀ ਪਾਣੀ ਖਾ ਕੇ ਸੌਂ ਗਿਆ, ਉਹ 3 ਵਜੇ ਕਿਉਂ ਨਾ ਉੱਠੂਗਾ? ਉੱਠੂਗਾ।
ਹਾਂਜੀ, ਕਿਆ ਨਹੀਂ ਕਰਕੇ।
ਉਹਨੂੰ 3-4 ਵਜੇ ਉਹਨੂੰ ਬੈੱਡ ਨੇ ਸੌਣ ਨਹੀਂ ਦੇਣਾ, ਉੱਠੂਗਾ। ਤੇ ਜਿਹੜਾ ਸੌਣ ਹੀ 12-1 ਵਜੇ ਦਿਆ, ਤੇ ਉਹ 3 ਵਜੇ ਕਿੱਥੇ ਉੱਠ ਪਊਗਾ?
ਤਾਂ ਉਹਨੇ ਕੋਠੇ
ਹਾਂਜੀ।
ਸਭ ਤੋਂ ਜ਼ਰੂਰੀ ਆ ਆਪਦਾ ਬੈਲੈਂਸ ਬਣਾਉਣਾ, ਨੀਂਦ ਦਾ, ਸਾਰਾ ਕੁਝ, ਖਾਣ ਪੀਣ ਦਾ। ਹੁਣ ਜੇ ਆਪਣਾ ਟਾਈਮ ਟੇਬਲ ਨਹੀਂ ਹੈਗਾ ਫਿਰ ਕੀ? ਹੁਣ ਨਵੇਂ ਬੱਚੇ ਆ, ਉਹਨਾਂ ਨੂੰ ਟਾਈਮ ਟੇਬਲ ਚਾਹੀਦਾ। 9 ਵਜੇ ਸੌਂ ਜਾਓ, 4, 3:30 ਵਜੇ ਉੱਠੋ, ਬਾਥਰੂਮ ਲੈਟਰਿੰਗ ਬਾਥਰੂਮ ਕਰਕੇ, ਸਾਰਾ ਕੁਝ ਕਰਕੇ, ਥੋੜਾ ਬਹੁਤਾ ਹਲਕਾ ਫੁਲਕਾ ਖਾ ਕੇ ਚਲੋ ਗਰਾਊਂਡ ਦੇ ਵਿੱਚ।
ਹਾਂਜੀ।
4, 2-3 ਘੰਟੇ ਮਿਹਨਤ ਲਾਈ, 5, 7 ਵਜੇ ਰਗੜਾ ਪੀਤਾ, ਰਗੜਾ ਪੀ ਕੇ ਲਓ ਉੱਤੇ ਰਜਾਈ, ਫੇਰ ਸੌਂ ਜਾਓ, ਸੌਂ ਜਾਓ, ਰਿਲੈਕਸ ਹੋ ਕੇ ਸੌਂ ਜਾਓ।
ਤੇ ਸੌਂ ਜਾਓ।
ਉਸ ਤੋਂ ਬਾਅਦ ਚ ਘਰਦਿਆਂ ਨੂੰ ਕਹੋ ਮੈਨੂੰ ਉਠਾਓ। ਉਠਾ ਕੇ ਜਦੋਂ ਭੁੱਖ ਲੱਗੀ, ਇੱਕ ਨਾ ਰਗੜੇ ਨੇ ਭੁੱਖ ਲਾਉਣੀ ਹੈ। ਉਸ ਤੋਂ ਬਾਅਦ ਚ ਘਰਦਿਆਂ ਨੂੰ ਕਹੋ ਮੈਨੂੰ ਦਿੜਕਿਆ ਦਿਓ ਪੀਣ ਨੂੰ।
ਹਾਂਜੀ।
ਦਿੜਕਿਆ ਹੋਵੇ ਕੌਲਾ ਕੁ ਭਰ ਕੇ, ਡਰਾਈ ਫਰੂਟ ਪਾਇਆ ਹੋਵੇ ਉਹਦੇ ਚ ਸਾਰਾ ਕੁਝ, ਤੇ ਉਹਨੂੰ ਉਹ ਖਵਾਵੇ, ਉਹ ਪੀ ਲਿਆ ਉਹਨੇ, ਉਸ ਤੋਂ ਬਾਅਦ ਚ ਫੇਰ ਸੌਂ ਜੇ।
ਹਾਂਜੀ।
ਦਾ ਉਹ ਦਿੜਕਿਆ ਜਿਹੜਾ ਪੀਣਾ, 7 ਵਜੇ ਰਗੜਾ ਪੀਤਾ, 8, 9, 10 ਵਜੇ ਉਹ ਪੀਤਾ, ਸੌਂ ਗਿਆ। ਉਸ ਤੋਂ ਬਾਅਦ ਚ ਘਰਦਿਆਂ ਨੂੰ ਕਹੋ ਰੋਟੀ ਪਾਣੀ ਤੜਕਾ, ਭਾਵੇਂ ਸਿੰਪਲ ਰੋਟੀ ਆ, ਤੜਕਾ ਲਾ ਕੇ ਸਬਜ਼ੀ ਬਣਾਈ ਹੋਵੇ 12 ਕੁ ਵਜੇ, ਤੜਕਾ ਲਾਇਆ ਹੋਵੇ, ਕੜਛੀ ਦੋ ਘਿਓ ਦੀ ਪਾਈ ਹੋਵੇ ਵਿੱਚ, ਫਿਰ ਉਹਨੂੰ ਖਵਾਵੇ ਉਹ 11:30 ਕੁ ਵਜੇ ਵੀ ਰੋਟੀ ਖਾ, ਰੋਟੀਆਂ ਖਾਵੇ ਇੱਕ ਦੋ, ਉਹ ਛਕ ਲੇ।
ਹਾਂਜੀ। ਹਾਂਜੀ। ਅੱਛਾ ਭਾਈ।
ਬਾਅਦ ਚ 4-5 ਵਜੇ ਤੱਕ, 5 ਕੁ ਵਜੇ ਤੱਕ ਉਹ ਪਚ ਜਾਣਾ ਸਾਰਾ ਕੁਝ। ਜਦੋਂ ਅੰਦਰ ਆਪਣਾ ਹੁੰਦਾ ਨਾ ਮਿਹਨਤ ਵਾਲਾ, ਚੀਜ਼ ਵੀ ਛੇਤੀ ਪਚ ਜਾਂਦੀ, ਉਹ ਪਚ ਗਿਆ। ਮੁੜ ਕੇ ਫੇਰ ਮਿਹਨਤ ਲਾਵੇ, ਮਿਹਨਤ ਲਾਵੇ, 7-8 ਵਜੇ ਫੇਰ ਉਹ ਚੀਜ਼, ਰੋਟੀ ਪਾਣੀ ਖਾਵੇ ਤੇ ਮੁੜ ਕੇ ਫੇਰ ਟਿਕ ਜੇ। ਫੇਰ ਕਿਉਂ ਨਾ ਮੱਲ ਤਕੜਾ ਹੋਊਗਾ? ਹੋਊਗਾ ਕਿਉਂ ਨਾ? ਦੱਸ ਤੂੰ।
ਸਹੀ ਗੱਲ ਹੈ, ਜ਼ਿੰਦਗੀ ਬੜੀ ਸੌਖੀ ਬਣਨਾ ਭਾਈ।
ਜਿਹੜੇ ਭਲਵਾਨ ਪਹਿਲੇ ਹੁੰਦੇ ਸੀ ਨਾ, ਜਿਹੜੇ ਖਾੜਿਆਂ 'ਚ ਰਹਿੰਦੇ ਸੀ, ਉਹਨਾਂ ਦਾ ਪ੍ਰੋਸੈਸ ਹੀ ਇਹ ਹੁੰਦਾ ਸੀ ਤਕੜੇ ਹੋਣ ਦਾ। ਕਿਸੇ ਤੋਂ ਫੋਨ ਨਹੀਂ, ਕੋਈ ਗੱਲਬਾਤ ਨਹੀਂ, ਉਹ ਟਾਈਮ ਨਾਲ ਸੌਂ ਜਾਣਾ, ਟਾਈਮ ਨਾਲ ਉੱਠ ਪੈਣਾ ਬਸ। ਹੁਣ ਜਿਹੜਾ ਬੰਦਾ 7 ਵਜੇ ਰਗੜਾ ਪੀਣ ਦਿਆ ਤੇ ਦੂਜਾ ਜਿਹੜਾ 7 ਵਜੇ ਭੈਣ ਚੋ ਉੱਠਣ ਹੀ ਦਿਆ, ਤੇ ਉਹਦੇ ਨਾਲ ਕਿੱਥੇ ਰਲ ਜੂ? ਰਲ ਜੂ ਉਹਦੇ ਨਾਲ? ਹੁਣ ਆਪਾਂ ਕਹਿੰਦੇ ਜੁੱਸੇ ਨਹੀਂ ਬਣਦੇ, ਤਕੜੇ ਨਹੀਂ ਹੁੰਦੇ। ਜੁੱਸੇ ਕੀ ਬੰਨ, ਖਾਂਦਾ ਨਹੀਂ, ਨਹੀਂ ਖਾਂਦਾ ਨਹੀਂ ਨਾ ਕੋਈ, ਖਾਵੇ ਤੇ ਸਹੀ, ਜੁੱਸੇ ਵੀ ਬੰਨ।
ਆ ਫੋਨਾਂ ਨੇ ਜ਼ਿੰਦਗੀ ਖਰਾਬ ਕੀਤੀ ਹੈ ਇੱਕ। ਹਾਂ, ਇਹ ਵੀ ਗੱਲ ਹੈਗੀ ਆ।
ਹੁਣ ਜਿੰਨੇ ਹੁਣ ਵੇਖ ਬੰਬੇ ਦੇ ਵਿੱਚੋਂ ਘੁੰਮ ਘੁਮਾ ਕੇ ਨਾ, ਜਿਹੜੀਆਂ ਆਪਣੇ ਦਾਦੇ ਪੜਦਾਦਿਆਂ ਨੇ ਗੱਲਾਂ ਦੱਸੀਆਂ ਸੀ, ਬੰਬਿਓਂ ਘੁੰਮ ਕੇ ਇੱਧਰ ਨੂੰ ਉਹ ਚੀਜ਼ ਆਉਂਦੀ ਆ
ਖੁਰਾਕ ਵੀ ਉਸਤਾਦ ਉਹਨੂੰ ਹੀ ਬਚੂਗੀ ਜਿਹੜਾ ਮਿਹਨਤ ਲਾਊ।
ਹਾਂਜੀ ਹਾਂਜੀ।
ਵੀ ਕੌਫੀ ਦੇ ਵਿੱਚ ਨਾ ਘਿਓ ਪਾ ਕੇ ਪੀਓ। ਇਹ ਤਾਂ ਸਾਡੇ ਬਾਬੇ ਪਤਾ ਨਹੀਂ ਕਿੰਨਾ ਚਿਰ ਪਹਿਲੋਂ ਕਹਿ ਗਏ ਵੀ ਦੁੱਧ 'ਚ ਘਿਓ ਪਾ ਕੇ ਪੀਓ, ਹੈਂ, ਹਲਦੀ ਪੀਓ, ਐਂਟੀਬਾਇਓਟਿਕ ਹੁੰਦੀ ਆ ਵੀ ਅੰਦਰ ਨੂੰ ਹੀਟ ਦਿੰਦੀ ਆ।
ਹਾਂਜੀ ਹਾਂਜੀ। ਹਾਂਜੀ।
ਇਹ ਤੇ ਸਾਡੇ ਪੁਰਖੇ ਪਤਾ ਨਹੀਂ ਕਦੋਂ ਦੇ ਕਹਿ ਗਏ ਆ।
ਹਾਂਜੀ। ਹਾਂਜੀ।
ਤੇ ਇਹ ਹੁਣ ਘੁੰਮ ਘੁਮਾ ਕੇ ਬੰਬਿਓਂ ਗੱਲਾਂ ਜਿਹੜੀਆਂ ਘੁੰਮ ਕੇ ਆਉਂਦੀਆਂ, ਬੰਬਿਓਂ ਗੱਲਾਂ ਘੁੰਮ ਘੁਮਾ ਕੇ ਆਉਂਦੀਆਂ।
ਇੱਥੇ ਉਹ ਭਾਜੀ।
ਇੱਥੇ ਆ ਚਿਰ ਬੰਬੇ ਜਿਹੜੀਆਂ ਗੱਲਾਂ ਘੁੰਮ ਘੁਮਾ ਕੇ ਆਉਂਦੀਆਂ, ਉਹ ਆਪਾਂ ਜ਼ਿਆਦਾ ਫੋਲੋ ਕਰਦੇ ਆਹ ਚੀਜ਼ ਨਾ।
ਇੱਥੇ ਆ ਸਹੀ ਆ ਭਾਈ, ਇਦਾਂ ਹੀ ਸਾਡੇ ਚੜਦੀ ਨਾ ਕਬੱਡੀ ਬਹੁਤ ਹੋਈ
ਹਾਂ, ਜੇ ਭਰਾਈ ਆ ਤੇ ਜਿੱਤ ਗਏ ਆ।
ਇਹਦੇ ਨਾਲ ਜ਼ੋਰ ਮਾਰਦੇ ਕੱਲ ਮੇਰਾ ਫੁੱਲ ਲੋ ਜ਼ੋਰ ਮਾਰਦਾ ਬੰਦਾ।
ਠੀਕ ਹੈ, ਦਾੜਾ ਦੂੜਾ ਰੱਖਿਆ।
ਇਹਨਾਂ ਪੰਥ ਪ੍ਰਕਾਸ਼ ਲਿਖਿਆ ਇਹਨੂੰ ਮੰਮੀ ਕਿੰਨਾ ਰਹਿਣਾ ਮੈਂ ਇੱਧਰ ਕਰਦੇ ਕਿਰਪਾ ਕਰੇ ਨਾਲ ਨੂੰ ਰੱਖਿਆ ਜਾ ਸਾਡੇ।
ਨਹੀਂ ਨਹੀਂ ਸ਼ੇਰਿਆ, ਉਦਾਂ ਜਿਹੜਾ ਸਰਦਾਰ ਬੰਦਾ ਹੋਵੇ ਉਹਦੇ ਗਾੜੀ ਹੱਥ ਹੀ ਜੋੜ ਕੇ, ਮਾਲਕਾ ਸਾਡੇ ਤੇ ਵੀ ਕਿਰਪਾ ਕਰ।
ਭਾਜੀ ਪੰਥ ਪ੍ਰਕਾਸ਼ ਲਿਖਿਆ ਸਾਰਾ ਇਹਨਾਂ ਦੇ ਪਿੰਡ ਦੇ ਹੋਏ ਆ, ਪੰਥ
ਹੈਂ,
ਬੜੀ ਵਧੀਆ ਗੱਲ ਆ ਭਾਜੀ, ਪੂਰੇ ਵੇਖ ਸਿੱਖੀ ਸਰੂਪ ਚ ਖੇਡਦੇ
ਪ੍ਰਕਾਸ਼ ਸਾਰਾ ਲਿਖਿਆ ਵਾ, ਮਹਾਂਪੁਰਸ਼ ਹੋਏ ਆ।
ਉਦਾਂ ਨਾ ਮੇਰਾ ਜਿਸ ਤਰ੍ਹਾਂ ਨਾ ਮਨ ਜਿਹਾ ਐ ਜਾਂਦਾ ਆਉਂਦਾ ਜਾਂਦਾ ਆਉਂਦਾ, ਤੇ
ਆ।
ਹਾਂਜੀ
ਮੈਂ ਕਹਿੰਦਾ ਮਾਲਕਾ ਜਿਹੜੀ ਮੈਂ 3-4 ਸਾਲ ਖੇਡਣੀ ਹੈ ਨਾ, ਕਿਤੇ ਮੈਨੂੰ ਬਖਸ਼ ਦੇ, ਮੈਂ ਦਾੜੀ ਰੱਖ ਕੇ ਖੇਡਾਂ।
ਹਾਂਜੀ,
ਕਿਤੇ ਮਾਲਕ ਨੇ ਮਿਹਰ ਕਰਤੀ ਨਾ, ਵਾਹਿਗੁਰੂ ਨੇ, ਸੱਚੇ ਪਾਤਸ਼ਾਹ ਨੇ, ਬਾਬੇ ਬਿਧੀ ਚੰਦ ਨੇ।
ਉਹ ਸਾਡੀ ਟੀਮ ਵੀ ਰਖਾ ਦਈਏ ਤਾਂ ਤੇਰੇ ਮਨੀ ਰੱਖ ਲੈਣੇ ਆ ਕਿਸੇ ਦਾ ਰਖਾਉਣਾ ਔਖਾ ਹਨਾ ਨਹੀਂ,
ਬਹਿ ਜਾ ਬਹਿ ਜਾ, ਆ ਜਾਣੀ। ਨਹੀਂ ਨਾ ਨਾ, ਕਿਸੇ ਦਾ ਨਹੀਂ
ਆਪਣਾ ਮਨ
ਯਾਰ।
ਆਪੇ ਆਪੇ ਅੱਡੇ ਤੇ ਆ ਜਾਣੇ ਬਾਅਦ ਚ।
ਮੇਰੀ ਗੱਲ ਸੁਣ, ਮੈਂ ਕਿਸੇ ਨੂੰ ਕਹੀ ਜਾਵਾਂ, ਮੈਂ ਆਪ ਰੱਖਣਾ ਪਹਿਲੋਂ
ਸਾਹ ਸੰਗਤ ਦਾ ਅਸਰ ਪੈਂਦਾ ਏ, ਸੋ ਸੰਗਤ ਦਾ ਅਸਰ ਪੈ ਜਾਂਦਾ ਉਹ।
ਆ। ਮੈਨੂੰ ਵੀ
ਮੈਂ ਬੇਨਤੀ।
ਹਾਂਜੀ
2.5-3 ਸਾਲ ਹੋਏ ਕੇਸ ਰੱਖੇ ਨੂੰ,
ਹਾਂ,
ਭਾਈ ਫੋਟੋ ਗੱਲ ਬੰਦੇ ਆ, ਸੰਗਤ ਦਾ ਅਸਰ ਪੈਂਦਾ ਜੇ।
ਨਹੀਂ ਤੇ ਪਹਿਲਾਂ ਅਸੀਂ ਵੀ ਜਿੱਦਾਂ
ਆ ਜਾਓ ਆ ਜਾਓ ਵੀਰ ਜੀ, ਗੁਰੂ ਘਰ। ਤੇ ਜਿਹੜੀ ਵੈਸੇ ਜਵਾਨੀ ਆ, ਬੰਦੇ ਨੂੰ ਭੱਜਣਾ ਨੱਠਣਾ ਵੀ ਚਾਹੀਦਾ।
ਪੈਂਦਾ ਜੀ।
ਅਸੀਂ ਬੜੇ ਭੱਜਦੇ ਨੱਠਦੇ ਰਹੇ ਆ, ਬਾਅਦ ਚ ਰਿਲੈਕਸਿੰਗ ਵੀ ਚਾਹੀਦੀ ਹੈ।
ਹਾਂ ਹਾਂਜੀ ਹਾਂ
ਹੁਣ ਮੇਰਾ ਜ਼ਿਆਦਾ ਕੰਮ ਘੋੜਿਆਂ ਲਈ ਹੁਣ, ਉਧਰ ਮੈਂ ਜ਼ਿਆਦਾ ਕਰਨਾ ਕੰਮ, ਉਧਰ ਜ਼ਿਆਦਾ ਗੱਫਾ ਜ਼ਿਆਦਾ ਉਧਰ।
ਹਾਂ ਭਾਈ, ਵਧੀਆ ਸਾਜੀ।
ਇਹ ਆ ਤੇ ਹੈਗਾ ਵੀ ਮਿਹਨਤ ਵੀ ਬੜੀ ਆ, ਮਿਹਨਤ ਵੀ ਹੈਗੀ ਆ।
ਮਿਹਨਤ ਚੱਲ, ਮਿਹਨਤ ਭਲਵਾਨ ਜੀ ਕਿਸੇ ਕੰਮ 'ਚ ਘੱਟ ਨਹੀਂ। ਹੁਣ ਮੈਂ ਆ ਜਦੋਂ ਕਣਕਾਂ ਜਿਹੀਆਂ ਵੱਢੀਆਂ ਗਈਆਂ ਅਪ੍ਰੈਲ ਦੇ ਚ, ਮਾਰਚ ਦੇ ਚ ਮਿਸਤਰੀ ਲਾ ਕੇ ਨਾ ਚੰਗੀ ਤਰ੍ਹਾਂ ਵਧੀਆ ਬਣਾ ਲੈਣਾ ਸਟੱਡ ਫਾਰਮ। ਅਜੇ ਮੈਂ ਛੋਟਾ ਜਿਹਾ ਕੀਤਾ ਕੰਮ, ਮੈਂ ਪੂਰਾ ਬਣਾ ਕੇ ਨਾ ਸੈੱਟ ਕਰਕੇ ਕੰਮ 10 ਕੁ ਘੋੜੀਆਂ ਰੱਖੂੰਗਾ ਚੰਗੀਆਂ।
ਤੁਹਾਡੇ ਤੋਂ ਕਿੰਨੇ ਦੂਰ ਆ ਭਲਵਾਨ ਹੁਣ?
ਨਾਲ ਹੀ ਆ ਆ ਫਿਰ ਘੱਟੋ
35 ਹੋਣਾ, 35 ਹੋਣਾ,
ਹੈਂ?
ਘੱਟ।
28 ਕਿਲੋਮੀਟਰ।
35 ਹੋਣਾ, 28 ਕਿਲੋਮੀਟਰ।
ਸ਼ੇਰਿਆ ਤੂੰ ਵੀ ਰੱਖ ਓਏ, ਰੱਖ।
ਹਾਂਜੀ, ਮੈਂ ਸਾਈ ਰੱਖੀਆਂ ਜਦੋਂ ਨਿੱਕਾ ਬਾਹਰ ਗਿਆ ਨਾ, ਮੈਂ ਇਹਦੇ ਕੋਲ ਦੋ ਹੀ, ਇੱਕ ਕਾਲੀ ਚੰਬੀ ਇੱਕ ਲਾਲ ਹੀ,
ਕੋਈ ਨਹੀਂ ਹੁੰਦਾ, ਇੱਕ ਰੱਖਣੀ ਇੱਕ
ਹੁਣ ਫੋਰਡ ਜਿੱਤੂਗਾ ਐਤਕੀ ਕਿ
ਮੈਂ ਦੋਵੇਂ
ਮੇਰੇ ਮੇਰੇ
ਨਹੀਂ?
ਵੇਚੀਆਂ।
ਮੇਰੇ ਇਦਾਂ ਦਾ ਸਿਸਟਮ ਹੁੰਦਾ ਸੀ ਕਿ ਮਿਹਨਤ ਲਾਉਣੀ ਨਾ ਜਦੋਂ ਗਰਾਊਂਡ 'ਚ, ਮਿਹਨਤ ਮੁਹਨਤ ਲਾ ਕੇ ਸਪ੍ਰਿੰਟਾਂ ਲਾ ਲੈਣੀਆਂ, ਮੁੜ ਕੇ ਭਲਾ ਕਿੱਦਾਂ ਲਾਉਣੀਆਂ, ਆਹ ਫਲਾਨਾ ਬੰਦਾ ਨਹੀਂ ਫੜਿਆ ਗਿਆ ਉਹਦੇ ਨਾਂ ਦੀ, ਆਹ ਉਹਦੇ ਨਾਂ ਦੀ, ਆਹ ਉਹਦੇ ਨਾਂ ਦੀ, ਫਿਰ 20-25 ਉਸ ਬੰਦੇ ਦੇ ਨਾਂ ਦੀਆਂ ਲਾਉਣੀਆਂ, ਤੇ ਫਿਰ ਜਿੱਦਣ ਉਹਨੂੰ ਫੜਨਾ ਤੇ ਫਿਰ ਕਹਿਣਾ ਵੀ ਤੇਰੇ ਨਾਂ ਦੀ ਮੈਂ ਮਿਹਨਤ ਲਾਉਂਦਾ ਸੀ।
ਹਾਂ, ਉਹਦੇ ਨਾਲ ਹੀ ਲਾਈ ਆ, ਸਮਝ ਗਏ।
ਆਹ ਮਿਹਨਤ ਹੁੰਦੀ। ਹੁਣ ਭਲਾ ਕੀ ਚੱਕਰ ਆ, ਇਹ ਨਹੀਂ ਚੀਜ਼ ਥਾਪੀ ਮਾਰੋ, ਐਂਟਰਟੇਨਮੈਂਟ ਕਰੋ, ਦੁਨੀਆ ਵੇਖਣ ਆਉਂਦੀ ਆਪਣਾ, ਪਰ ਕਿਸੇ ਨਾਲ ਲਾ ਕੇ ਦਿਲ 'ਚ ਜ਼ਹਿਰ ਨਾ ਰੱਖੋ।
ਹਾਂ, ਬਸ ਬਸ
ਜ਼ਹਿਰ ਪਲੇਅਰ ਭਲਾ ਕੀ ਚੱਕਰ ਹੈ, ਪਲੇਅਰ ਇਹੋ ਜਿਹਾ ਰੱਬ ਨੇ ਬਣਾਇਆ ਵਾ ਕਿ ਆਪਾਂ ਗਰਾਊਂਡ 'ਚ ਵੜੇ ਆ, ਆਪਾਂ ਆਪਦਾ ਗੇਮ ਕੀਤੀ, ਗਰਾਊਂਡ 'ਚੋਂ ਬਾਹਰ ਸਾਰਾ ਕੁਝ ਗਰਾਊਂਡ 'ਚੋਂ ਸੁੱਟਤਾ, ਸਾਰਾ ਕੁਝ ਜੋ ਤੇਰੇ ਨਾਲ ਗਰਾਊਂਡ ਦੇ ਵਿੱਚ ਹੋਇਆ ਬੀਤਾ ਤੂੰ ਉੱਥੇ ਹੀ ਛੱਡ ਗਿਆ, ਕੱਪੜੇ ਝਾੜੇ ਚੁੜ ਗਿਆ।
ਬਸ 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 ਹੂੰ
ਅਗਲਾ ਮੈਚ ਖੇਡਿਆ, ਅਗਲੇ ਮੈਚ 'ਚ ਆਏ, ਗਰਾਊਂਡ ਨੂੰ ਮੱਥਾ ਟੇਕਿਆ, ਬਾਹਰ ਨਿਕਲਿਆ, ਉਹ ਸਾਰਾ ਕੁਝ ਉੱਥੇ ਛੱਡ ਗਿਆ। ਹਾਂ, ਬਾਕੀ ਇਹ ਚੀਜ਼ ਹੁੰਦੀ ਆ ਵੀ ਆਪਾਂ ਕਿਸੇ ਦੇ ਨਾਂ ਦੀ ਮਿਹਨਤ ਲਾਉਣੀ, ਉਹ ਕੀ ਹੁੰਦਾ, ਆਪਣੇ ਆਪ ਨੂੰ ਬੂਸਟ ਕਰਨਾ ਕਿ ਮੇਰੇ ਤੋਂ ਇਹ ਭੱਜਾ, ਮੈਂ ਇਹਨੂੰ ਫੜਨਾ।
ਹਾਂਜੀ,
ਉਹਦੇ 'ਚ ਇਹ ਨਹੀਂ ਹੁੰਦਾ ਕਿ ਕੋਈ ਆਪਾਂ ਉਹਦਾ ਕੋਈ ਮਾੜਾ ਕਰਦੇ ਜਾਂ ਨਾ, ਉਹ ਮਿਹਨਤ ਕੀ ਹੁੰਦਾ, ਆਪਣੇ ਆਪ ਨੂੰ ਜਗਾਉਣਾ, ਆਹ ਚੀਜ਼ ਹੁੰਦੀ ਹੈ, ਐਕਸਟਰਾ ਕੁਛ ਕਰਨਾ।
ਐਕਸਟਰਾ ਕਰਨਾ ਕੋਈ ਨਾ।
ਹੁਣ ਮੇਰੀ ਗੱਲ ਇੱਥੇ ਜਦੋਂ ਚਲੋ ਚੜ੍ਹਦੀ ਰਮਾਲੀ ਆ, ਜਿੱਦਾਂ ਮਰਜ਼ੀ, ਚਲੋ ਅੱਜ ਜੋ ਮਰਜ਼ੀ ਹੈ ਨਾ, ਪਰ ਉਦੋਂ ਇਹ ਸੋਚੀਦਾ ਹੁੰਦਾ ਸੀ ਕਿ ਆਹ ਦੂਜੇ ਤੇ ਫੜੇ ਜਾਣੇ ਜਿੱਦਾਂ ਮਰਜ਼ੀ। ਪਹਿਲੋਂ ਉਹਨੂੰ ਫੜੀਏ ਜਿਹੜਾ ਸਿਰੇ ਦਾ ਰੇਡਰ ਆ ਤਕੜਾ, ਇਹਨੂੰ ਫੜ ਲਿਆ, ਦੂਜੇ ਤੇ ਫੜੇ ਗਏ। ਤੇ ਜੇ ਮੈਂ ਉਹ ਸ਼ੁਰੂਆਤ ਹੀ ਮਾੜੇ ਨੂੰ ਫੜ ਕੇ ਕਰੂੰਗਾ, ਫਿਰ ਫਾਇਦਾ ਨਹੀਂ, ਕਿਉਂਕਿ ਉਹਨੂੰ ਫੜ ਕੇ ਕੀ ਕਰੂ ਜੇ ਮੇਰੇ ਤੋਂ ਦੂਜਾ ਨਾ ਫੜਿਆ ਗਿਆ ਤਕੜਾ। ਪਹਿਲੋਂ ਲੱਗਣਾ ਤਕੜੇ ਤੇ, ਇਹਨੂੰ ਫੜੋ, ਦੂਜੇ ਤੇ ਆਪੇ ਫੜ ਲੈਣੇ। ਆਹ ਚੀਜ਼ ਜੇ ਉਹ ਤਕੜਾ ਫੜ ਲਿਆ, ਫਿਰ ਸਾਰੇ ਵਿੱਚ ਆ ਗਏ। ਹੁਣ ਕੀ ਕਰਦਾ, ਹੁਣ ਦੌਰ ਆ ਗਿਆ ਨੰਬਰਾਂ ਦਾ। ਹੁਣ ਪਹਿਲੋਂ ਲੋਕੀ ਪੈਂਦੇ ਹੀ ਉਹਨੂੰ ਆ ਵੀ ਜਿੱਥੋਂ ਨੰਬਰ ਲੈਣਾ, ਵਾਹ ਵਾਹ ਖੱਟਣੀ ਹੈ।
ਸਹੀ ਗੱਲ ਭਾਜੀ।
ਹੁਣ ਇਹ 50%, ਚਲੋ 70% ਜਿਹੜੇ ਪੰਜਾਬੀ ਪੰਜਾਬੀ ਉਹਨਾਂ ਨੂੰ ਤੇ ਪਤਾ ਕਬੱਡੀ ਦਾ। ਅਸਲ 'ਚ ਅੱਧਾ ਉਹਨਾਂ ਨੂੰ ਨਹੀਂ ਨਾ ਪਤਾ ਜਿਹੜੇ ਹੋਰ ਆਪਾਂ ਨੂੰ ਸਟੇਟਾਂ ਦੇ ਵਹਿੰਦੇ ਆ, ਦਿੱਲੀ ਦੇ ਵਹਿੰਦੇ ਜਾਂ ਹੋਰ, ਉਹਨਾਂ ਨੂੰ ਤੇ ਇਹ ਹੁੰਦਾ ਉਹ ਇਹਨੇ ਫੜ ਲਿਆ ਜੀ। ਉਹਨੂੰ ਥੋੜੀ ਨਾਂ ਦਾ ਪਤਾ ਵੀ ਇਹਦਾ ਨਾਂ ਕੀ ਹੈ, ਕੀ ਕੀ ਹੈ।
ਤੁਹਾਨੂੰ ਨਾ ਅਸਲੀ ਗੱਲ ਦੱਸਦਾ, ਆਪਣੀ ਨਾ ਗਰਾਊਂਡ ਦਾ ਮੁੰਡਾ ਹੈਗਾ ਨਿਊਜ਼ੀਲੈਂਡ, ਤੇ ਉਹ ਸਾਲਣਾ ਪਹਿਲੇ ਦਿਨ ਰਿਹਾ ਰਿਹਾ, ਉਹਨੂੰ ਦੂਜੇ ਨੂੰ ਫੜਨੇ ਹੀਰੇ ਬੱਟ ਨੂੰ, ਪਤਾ ਨਹੀਂ ਕਿਹਨੂੰ, ਅੰਬੇ ਨੂੰ।
ਹੂੰ। ਅੱਛਾ।
ਅੱਛਾ ਜੀ। ਅੰਬੇ ਨੂੰ ਤੇ ਰਵਿੰਦਰ ਨੂੰ ਦੋ ਲੱਤਾਂ।
ਹਾਂ।
ਤੇ ਹੁਣ ਫਿਰ ਤੋਂ ਫੇਰ ਤੇ ਪਰਸੋਂ ਲੱਗਾ ਦੂਜੇ ਨੂੰ, ਬਲਾਲ ਢਿੱਲੋਂ ਨੂੰ ਤਿੰਨ ਕੁ ਕੌਡੀਆਂ। ਤੇਰਾ ਭਲਾ ਜੀ। ਹੈਂ?
ਹੂੰ।
ਤੇ ਮੈਂ ਤੈਨੂੰ ਸਾਲਿਆ ਵੀ ਆਪਣੇ ਬਰਾਬਰ ਦਾ ਨਹੀਂ ਲੱਭਦਾ, ਵੀ ਤੈਨੂੰ ਤਾਂ ਪਤਾ ਮਰੇ ਪਏ ਆ, ਬਰਾਬਰ ਦੇ ਨਾ ਹੱਥ ਪਾ।
ਹੂੰ।
ਆਂਦਾ ਨਹੀਂ ਭਾਂਜ, ਉਹਨਾਂ ਨੂੰ ਤੇ ਉਹ ਪਾ ਲੈਂਦੇ, ਆਂਦੇ ਇਹਨੂੰ ਫੜ ਲਾ, ਇਹਨੂੰ ਤੂੰ ਫੜ ਲਾ, ਜਿਹੜਾ ਕਿ ਕੁੜੀ ਫੜਿਆ ਜਾਣਾ ਉਹ ਤੂੰ ਫੜ ਲੈ।
ਹਾਂ। ਗੁਰਦੇਵ ਨੂੰ ਫੋਨ ਲਾਉਣ। ਕੋਈ ਘਰ ਦੇ ਨਾ ਕੋਠੀਆਂ ਪਹਿਲੋਂ ਵਿਹਲੀਆਂ ਕੀਤੀਆਂ ਵੀ ਇਹਦੇ ਘਰ ਆਹ ਟੀਮ ਡੱਕਣੀ, ਇਹਦੇ ਘਰ ਆਹ ਟੀਮ ਡੱਕਣੀ ਹੈ ਨਾ।
ਇਹਦੇ ਕਰ
ਪ੍ਰਾਈਵੇਸੀ ਥੋੜੀ ਜਿਹੀ ਪਲੇਅਰ ਨੂੰ ਚਾਹੀਦੀ ਹੈ।
ਚਾਹੀਦੀ ਚਾਹੀਦੀ ਚਾਹੀਦੀ।
ਹਾਂ, ਤੇ ਪਰ ਇਹ ਹੁਣ ਗਾਂਹ ਜਾ ਕੇ ਸ਼ਾਇਦ ਹੋ ਜੇ ਅਗਲਾ ਜਾ ਕੇ ਹਨਾ।
ਹਾਂਜੀ, ਨਹੀਂ ਉਹ ਤਾਂ ਜਿੱਦਾਂ ਹੋਵੇ, ਜਿੱਦਾਂ ਚਾਹੀਦਾ ਬਾਅਦ 'ਚ, ਜਦੋਂ ਹੁਣ ਟੂਰਨਾਮੈਂਟ ਮੁੱਕਿਆ ਆ ਜਾਂ ਕੋਈ ਰਿਫਰੈਸ਼ਮੈਂਟ ਹੋਵੇ।
ਹਾਂ ਹਾਂ ਹਾਂ। ਕੋਈ ਇਹ ਅਸਲ 'ਚ ਨਾ ਇਹ ਗੇਮ ਹੈਗੀ ਪੇਂਡੂ ਖੇਡ।
ਪੇਂਡੂ
ਪੇਂਡੂ ਖੇਡ ਤੇ ਚਲੋ ਆਪਣੇ NRI ਭਰਾ ਬਾਹਰ ਗਏ ਆ, ਸਾਰਾ ਸਿਸਟਮ ਚੇਂਜ ਹੋਇਆ, ਇਹਦੇ 'ਚ ਪੈਸਾ ਆ ਗਿਆ ਕਬੱਡੀ 'ਚ। ਨਹੀਂ ਤੇ ਪਹਿਲੇ ਪੁਰਾਣੇ ਵੇਖ ਲਓ ਵੀ ਉਦਾਂ ਹੀ ਖੇਡ ਗਏ, ਟੀ ਸ਼ਰਟਾਂ ਤੇ ਹੀ ਖੇਡ ਗਏ ਹਾਂ, ਸ਼ੌਂਕ ਕਈਆਂ ਨੇ ਸ਼ੌਂਕ ਨਾਲ ਹੱਡੀਆਂ ਬਣਾ ਕੇ ਤੁਰ ਗਏ।
ਟੀ ਸ਼ਰਟ
ਹੁਣ ਤੇ ਨਵਿਆਂ ਪਲੇਅਰਾਂ ਨੂੰ ਤੇ ਇੰਨਾ ਜ਼ਿਆਦਾ ਮੌਕਾ ਕਿ ਇੰਨਾ ਜ਼ਿਆਦਾ ਇਹਦੇ ਫਿਊਚਰ ਬਣਨ ਵਾਲੀ ਗੱਲ ਆ।
ਫਿਊਚਰ ਹੀ ਆ। ਬਿਲਕੁਲ ਬਿਲਕੁਲ।
ਪਹਿਲੇ ਪਲੇਅਰਾਂ ਨੇ ਸ਼ੌਂਕ ਨਾਲ ਖੇਡੀ ਤੇ ਉਹਨਾਂ ਨੂੰ ਕੁੱਖ ਵੀ ਨਹੀਂ ਮਿਲਿਆ। ਕਈ ਪਲੇਅਰ ਇਹੋ ਜਿਹੇ ਐਡੇ ਐਡੇ ਤਕੜੇ ਹੋਏ ਜਿਨ੍ਹਾਂ ਨੂੰ ਕੱਖ ਨਹੀਂ ਖੱਟਿਆ ਕਬੱਡੀ 'ਚੋਂ ਤੇ ਹਨਾ।
ਆ ਕਈ ਪਲੇਅਰ ਆ ਹੁਣ ਜਿਹੜੇ ਬਹਿ ਗਏ ਆ।
ਹਾਂ, ਵੀ ਕੁੱਖ ਵੀ ਨਹੀਂ। ਤੇ ਹੁਣ ਇਹ ਚੀਜ਼ ਹੈ ਕਿ ਜਿਹੜੇ ਨਵੇਂ ਪਲੇਅਰ ਆ ਉਹਨਾਂ ਨੂੰ ਮਿਹਨਤ ਕਰਨੀ ਚਾਹੀਦੀ ਹੈ। ਮਿਹਨਤ ਕਰੋ, ਚੰਗੀ ਖੁਰਾਕ ਖਾਓ, ਵਧੀਆ ਖੇਡੋ ਤੇ ਵੀ ਤੁਹਾਡਾ ਫਿਊਚਰ ਵਧੀਆ।
ਇਹ ਹੁਣ ਤਾਂ ਸੋਸ਼ਲ ਮੀਡੀਆ ਦੇ ਵਿੱਚ ਤਾਂ ਬੰਦਾ ਕਹਿੰਦੇ ਨਹੀਂ, ਇੱਕ ਜੱਫਾ ਪਾ ਕੇ ਤੁਹਾਨੂੰ ਸਟਾਰ ਬਣਾ ਦਿੰਦੇ, ਰੀਲਾਂ ਕੱਟ ਕੱਟ ਪਾ ਦਿੰਦੇ ਆ, ਹਨਾ।
ਬਿਲਕੁਲ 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 ਬਿਲਕੁਲ, ਹਾਂ ਬਿਲਕੁਲ।
ਤੇ।